ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਹਲਾ ਕਲਾਂ ਦੇ ਵਿੱਚ। ਮਾਹਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਇਹ ਪਿੰਡ ਇੱਕ ਵੱਡਾ ਪਿੰਡ ਆ ਸਿਆਸਤ ਦੀ ਦੁਨੀਆ ਦੇ ਵਿੱਚ। ਅੱਜ ਦੋ ਜਾਨਵਰ ਦਿਖਾਉਣੇ ਆ ਤੁਹਾਨੂੰ ਮਿੱਤਰੋ ਬਗੜੇ ਬਾਈ ਦੇ ਕੋਲੋਂ, ਦੋਵਾਂ ਜਾਨਵਰਾਂ ਬਾਰੇ ਡਿਟੇਲ ਲੈ ਦੂੰਗਾ। ਇੱਕ ਤਾਂ ਗੱਭਣ ਗਾਂ ਵਾ, ਇੱਕ ਤਿੱਲ ਗਾਂ ਦੁੱਧ ਦਿੰਦੀ ਆ। ਦੋਵਾਂ ਜਾਨਵਰਾਂ ਦੀ ਡਿਟੇਲ ਲੈ ਲਈ। ਸਤਿ ਸ਼੍ਰੀ ਅਕਾਲ ਬਗੜੇ ਵੀਰੇ।
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ, ਬਹੁਤ ਵਧੀਆ।
ਕੀ ਹਾਲ ਆ ਬਾਈ? ਸਿਹਤਾਂ ਤੇ ਪਰਿਵਾਰ ਬਾਈ? ਅੱਛਾ ਬਗੜੇ ਬਾਈ, ਅੱਜ ਕਿੰਨੇ ਜਾਨਵਰ ਦਿਖਾ ਦੇ?
ਦੋ।
ਦੋ ਜਾਨਵਰ। ਅੱਛਾ, ਦੋਵਾਂ ਜਾਨਵਰਾਂ ਦੀ ਡਿਟੇਲ ਕੀ ਆ ਬਾਈ?
ਇਹ 3 ਮਹੀਨਿਆਂ ਦੀ ਗਾਂ ਗੱਭਣ ਆ ਤੇ ਅਗਲਾ ਚੈੱਕ ਕਰਾ ਕੇ ਲਿਜਾ ਸਕਦਾ ਇਹਨੂੰ।
ਠੀਕ ਆ। ਠੀਕ ਆ।
ਦੁੱਧ ਨਹੀਂ ਦਿੰਦੀ, ਦੁੱਧ ਛੱਡੀ ਵੀ ਹੈ।
ਡਰਾਈ ਆ।
ਹਾਂਜੀ,
ਤੇ ਬਗੜੇ ਵੀਰੇ, ਦੋਵੇਂ ਗਾਵਾਂ ਮੰਨ ਲਾ ਵਿਕਾਊ ਆ ਜਿਹੜੀਆਂ, ਇਹ ਤਿੱਲ ਗਾਂ ਆ ਜਿਹੜੀ ਹੁਣ ਡਰਾਈ ਕਿੰਨੇ ਚਿਰ ਤੋਂ ਕਰਤੀ ਤੂੰ?
ਇਹਦੇ ਚਾਰੇ ਥਣ ਚੱਲਦੇ ਆ। ਜਿਹੜੀ ਆਹ ਸੱਜਰ ਸੂਈ ਇਹ ਤਿੱਲ ਆ,
ਅੱਛਾ, ਉਹ ਤਿੱਲ ਆ, ਇਹ ਚਾਰੇ ਥਣੀ ਚੱਲਦੇ ਆ।
ਇਹਦੇ ਚਾਰੇ ਥਣ ਸਹੀ ਹੈ।
ਇਹ ਕਿੰਨੇ ਚਿਰ ਦੀ ਗੱਭਣ ਦੱਸੀ ਤੂੰ?
3 ਮਹੀਨਿਆਂ ਦੀ ਇਹ, ਚੈੱਕ ਕਰਾ ਕੇ ਲਿਜਾਵੇ।
3 ਮਹੀਨਿਆਂ ਦੀ। ਚੈੱਕ ਕਰਾ ਕੇ। ਰੇਟ ਬਾਈ ਇਹਦਾ?
ਰੇਟ 12,000
ਠੀਕ ਹੈ। ਤੋਰੀ ਵੀਰੇ ਕੱਢੀ ਬਾਹਰ। ਲੈ ਮਿੱਤਰੋ, ਜਿਹਨੇ ਸਾਂਭਣੀ ਉਹਦੇ ਲਈ ਲਾਹੇਵੰਦ ਆ, ਕਿਉਂਕਿ 12,000 ਰੁਪਈਆ ਬਈ ਇਹਦਾ ਡਿਮਾਂਡ ਆ ਸਾਰੀ। ਉਹਦੇ ਵਿੱਚ ਮਾਣ ਤਾਣ ਤਾਂ ਕਰ ਦੇਗਾ?
ਕਰ ਦਾਂਗੇ।
ਠੀਕ ਆ। ਬਸ 10 ਦੀ ਵੇਚਣ ਨੂੰ ਫਿਰਦਾ ਜਿਹੜਾ ਮਾਣ ਤਾਣ ਕਰਦਾ ਕਹਿੰਦਾ ਇਹ ਹਨਾ।
ਦੇ ਦਾਂਗੇ ਯਾਰ, ਦੇ ਦੂਗਾ।
ਹਾਂ ਹਾਂ, ਦੇਖ ਸਕਦੇ ਆ ਮਿੱਤਰੋ। ਲੈ ਆ ਵੀਰੇ, ਦੇਖ ਸਕਦੇ ਆ ਮਿੱਤਰੋ। ਠੀਕ ਆ ਬਾਈ। ਅੱਛਾ, 2 ਨੰਬਰ ਤੇ ਬਗੜੇ ਬਾਈ ਜਿਹੜੀ ਗਾਂ ਵਾ ਤਿੱਲ ਬਾਈ।
ਬਸ ਬਸ। ਉਹਨੂੰ ਬਾਈ ਮਹੀਨਾ ਹੋ ਗਿਆ ਸੂਈ ਨੂੰ, ਠੀਕ ਆ।
ਠੀਕ ਆ। ਠੀਕ ਆ।
ਵੀਡੀਓ ਆਪਣੇ ਕੋਲੇ ਆ ਗੱਭਣ ਦੀ, ਸੂਈ ਦੀ, ਸਾਰੇ ਕਾਗਜ਼ ਦੀ, ਅਗਲਾ ਚੈੱਕ ਕਰ ਸਕਦਾ।
ਠੀਕ ਆ ਵੀਰੇ।
ਹਾਂ,
ਤੇ ਦੁੱਧ ਕਿੰਨਾ ਦਿੰਦੀ ਆ ਬਾਈ?
ਦੁੱਧ ਇਹ ਥੱਲੇ ਹੈਗਾ ਬਾਈ 10 ਕਿਲੋ ਤੇ ਅਗਲਾ 8 ਮੰਨ ਕੇ ਜਾਵੇ, ਚੋ ਕੇ ਲੈ ਜਾਏ, 2 ਡੰਗ 3 ਡੰਗ ਤਸੱਲੀ ਕਰੇ ਆਪਦੀ।
10 ਕਿਲੋ ਦੁੱਧ। ਠੀਕ ਆ ਬਾਈ। ਠੀਕ। ਥਣੋਂ ਕਿਹੜੇ ਤਿੱਲ ਆ ਵੀਰੇ?
ਥਣੋਂ ਮਗਰਲੇ ਤਿੱਲ ਆ।
ਉਹ ਲੱਗਦੀ ਨਹੀਂ ਹਨਾ, ਤੇ ਧਾਰਾਂ ਨੂੰ ਵੀ ਆਉਂਦੀਆਂ ਉਹਦੇ ਵਿੱਚ।
ਹਾਂ, ਆਉਂਦੀਆਂ ਪਰ ਆਪਾਂ ਤਿੱਲ ਕਹਿ ਕੇ ਦੇਣੀ ਆ।
ਠੀਕ ਆ। ਦੁੱਧ 10 ਕਿਲੋ ਤਿਆਰ ਆ ਹੈ। ਤੇ
10 ਕਿਲੋ ਆ, 2 ਡੰਗ ਚੋ ਕੇ ਲਿਜਾਵੇ, ਆਪਾਂ 8 ਕਹਿ ਕੇ ਦੇਣੀ ਆ।
ਠੀਕ ਆ। ਸੂਈ ਕਿੰਨੇ ਟਾਈਮ ਦੀ ਹੋਊਗੀ ਬਾਈ?
1 ਮਹੀਨੇ ਦੀ।
ਠੀਕ ਆ ਬਾਈ। ਰੇਟ ਇਹਦਾ ਵੀਰੇ
ਰੇਟ ਦਾ 20,000 ਮਾਨ ਤਾਨ ਕਰ ਦਾਂਗੇ।
ਮਾਣ ਤਾਣ ਵਿੱਚ? ਠੀਕ ਹੈ। ਕੱਢੀ ਬਾਹਰ ਨੂੰ ਬਾਈ। ਲੈ ਵੀ ਮਿੱਤਰੋ, ਤਿੱਲ ਗਾਵਾਂ ਮਗਰਲੇ ਥਣ ਤੋਂ, ਦੁੱਧ 10 ਕਿਲੋ ਆ, ਤੁਹਾਨੂੰ 8 ਕਿਲੋ ਕਹਿ ਕੇ ਮਿਲਣੀ, ਮਹੀਨੇ ਦੀ ਸੂਈ ਹੈ ਇਹ ਸਾਰੀ। ਤੇ ਇਹਦਾ ਰੇਟ 20,000 ਰੁਪਈਆ ਬਾਈ। ਤੇ ਜੇ ਜੋੜਾ ਲੈਣਾ ਹੈ, ਹਾਂ, ਕੱਦ ਕੁੱਦ ਦੀ ਚੰਗੀ ਹੈ ਨਾ, ਉਂਝ ਵੀ ਬੈਠ ਮੂੰਹ ਮੱਥੇ ਲੱਗਦੀ ਹੈ।
ਕੱਦ ਵੇਟ ਬਹੁਤ। ਮੂੰਹ ਮੱਥੇ ਲੱਗਦਾ, ਤਿੱਲ ਵੀ ਨਹੀਂ ਕਰਦੀ ਕਿਤੇ, ਧਾਰਾਂ ਆਉਂਦੀਆਂ।
ਹੂੰ ਹੂੰ ਚੱਲ ਵੀ ਸਕਦਾ, ਇਲਾਜ ਕਰਾ।
ਹਾਂ, ਚੱਲੂਗਾ ਅਗਲੇ ਸਾਲ ਚੱਲੂ।
ਹਾਂ, ਅਗਲੇ ਸਾਲ ਚੱਲ। ਨਾੜ ਨਾ ਬਣੀ ਹੋਵੇ ਬਸ ਹਨਾ।
ਨਾੜ ਨਹੀਂ।
ਨਹੀਂ, ਸਾਰੇ ਪੋਲਾ।
ਠੀਕ ਹੈ। ਨਾੜ ਤੋਂ ਨਹੀਂ, ਨਾੜ ਵਾਲਾ ਨਹੀਂ ਚੱਲਦਾ ਹੁੰਦਾ, ਜਿਹੜੇ ਨਾੜ ਨਾ ਬਣੀ ਹੋਵੇ ਉਹ ਚੱਲ ਪੈਂਦਾ ਤਾਂ। ਅੱਛਾ, ਇਹ ਜਾਨਵਰ ਸੀ ਦੋ ਬਾਈ ਹਨਾ। ਨੰਬਰ ਬਗੜੇ ਵੀਰੇ?
97816 19676, 97816 19676।
ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਮਿੱਤਰੋ ਬਾਈ ਦੇ ਨਾਲ ਗੱਲਬਾਤ। ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ।